ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਧੁੱਪ ਖਿਲਰੀ ਵੀ ਪੂਰੀ ਤੇ ਆਪਾਂ ਲੈ ਕੇ ਚੱਲੇ ਚਾਹ। ਤੇ ਅੱਜ ਅਰਥਿੰਗ ਵਾਲੇ ਆਏ ਵੇ ਤੇ ਟੈਲ ਵਾਲੇ ਤੇ ਮਿਸਤਰੀ, ਅੱਜ ਸਾਰੇ ਦਿਖਾਵਾਂਗੇ ਤੁਹਾਨੂੰ ਮੈਂ ਕਿੰਨਾ ਕੰਮ ਹੁੰਦਾ। ਲੈ ਬਈ, ਇੱਧਰ ਵੀ ਲਾਤੀ ਟੈਲ, ਧਰਤੀ ਪਾ ਵੀ ਲੱਗੀ ਸੀ ਇਹਦੇ ਕੱਲ। ਤੇ ਹੁਣ ਚੱਲਦੇ ਮਿਸਤਰੀਆਂ ਕੋਲ। ਉਹ ਲੱਗ ਗਿਆ ਮਿਸਤਰੀ ਹੁਣ ਇੱਧਰ ਥੱਲੇ ਅਰਥਿੰਗ ਵਾਲਾ, ਉਰੇ ਅਰਥਿੰਗ ਦੱਬੂਗੇ।
ਇਦਾਂ ਦੇ ਮਤਲਬ ਇਹ ਵਿੱਚ ਡਿੱਗਦੇ ਰਹਿੰਦੇ ਨਾ, ਇਹਦਾ ਕੰਮ ਖਰਾਬ ਹੋ ਜਾਂਦਾ।
ਤੇ ਲੋ ਬਈ, ਹੁਣ ਮੈਂ ਉੱਪਰ ਚੜ ਗਿਆ। ਉੱਪਰ ਵਿਊ ਦੇਖੋ ਵੀ, ਐਨ ਹਵਾ ਚੱਲਦੀ ਠੰਡੀ ਠੰਡੀ ਤੇ ਨਾਲ ਤਿੱਖੀ ਧੁੱਪ। ਤੇ ਆਹ ਸਾਈਡ ਹੁਣ ਜਾਲੀ ਲੱਗ ਗਈ ਵੀ, ਗੇਟ ਵੀ ਖਤਮ ਹੋਊਗਾ, ਜਰਨਾ ਲੱਗੇ। ਆ ਬਣੀ ਮਲਟੀ ਟੈਂਕੀ ਵਾਸਤੇ। ਉਹ ਪੱਟਣ ਆਏ ਵੇ ਆਪਣੇ ਤੋਂ ਪਹਿਲਾਂ ਦਿਖਾਇਆ ਮੈਂ ਅਰਥਿੰਗ ਵਾਲੇ, ਇੱਕ ਟੋਆ ਤਾਂ ਪੱਟਤਾ ਇਹਨਾਂ ਨੇ, ਦੋ ਪੱਟਣ ਲੱਗੇ ਵੇ, ਛੇ ਪੱਟਣੇ ਇਹਨਾਂ ਨੇ, ਉਹ ਗਏ ਉੱਪਰ ਤੇ। ਇੱਧਰ ਬਿਜਲੀ ਵਾਲੇ ਦਾ ਸਮਾਨ ਆ ਗਿਆ, ਪੈਪਾਂ ਉਹ ਥੱਲੇ ਲੱਗੇ ਹੋਏ। ਸੁਣ ਜੀ ਟਕ ਟਕ। ਹਾਂ ਬਈ,
ਆ ਜਾਣਾ ਮੈਂ ਉੱਪਰ ਬਣਾ ਲਾ ਕੇ ਇੱਟ ਉੱਪਰ ਚੜਾ
ਉੱਪਰ ਚੜਾਓ, ਥੱਲੇ ਰਲਾ ਤਾ ਲਓ, ਰਲਾ ਦੇ ਬਾਅਦ ਜਿਹੜੀ ਚੜਾਉਣਾ ਉਹਨਾਂ ਨੇ। ਤੇ ਲੋ ਬਈ, ਹਾਫ ਟਾਈਮ ਹੋ ਗਿਆ, ਰੋਟੀ ਖਾ ਲਈ ਬਈ। ਇੱਧਰ ਸਾਡੇ ਚਾਰ ਟੋਏ ਵੱਜ ਗਏ, ਦੋ ਰਹਿ ਗਏ।
ਦੋ
ਵਾਧੂ ਡੂੰਘਾ ਹੈ ਨਾ। ਇਹ ਤੋਂ ਬਾਅਦ ਵਿੱਚ ਪਾਉਣਾ ਇਹਨਾਂ ਨੇ ਕੈਮੀਕਲ। ਕੈਮੀਕਲ ਕਿੱਥੇ ਪਿਆ?
ਗੱਡੀ ਪਿਆ।
ਉਹ ਤਾਂ ਗੱਡੀ 'ਚ ਪਿਆ। ਬਿਜਲੀ ਦਾ ਕੰਮ ਕਿ ਆਪੇ ਚੜਾ ਕੇ ਜਾਊਂਗਾ ਉੱਪਰ?
ਹੂੰ।
ਆਪੇ ਚੜਾ ਕੇ ਜਾਊਂਗੇ ਉੱਪਰ ਇਹ
ਕੌਣ? ਬਿਜਲੀ ਵਾਲਾ ਪਾਉਂਗਾ ਪਾ ਫਿਰ।
ਹਾਂ।
ਇਹਦਾ ਕਿਆ ਫਾਇਦਾ ਬਈ?
ਇਹਦਾ ਜੀ ਆਪਣਾ ਘਰ ਦਾ ਸਮਾਨ ਨਹੀਂ ਸੜੂਗਾ, ਕਰੰਟ ਨਹੀਂ ਲੱਗੂਗਾ ਕਿਸੇ ਨੂੰ, ਹਰ ਚੀਜ਼ ਸੇਫ ਹੋ ਜਾਣੀ ਆ।
ਹੂੰ ਹੁਣ ਜੇ ਕਹਿਣਾ ਸਮਝ ਲੈ ਗੀਜ਼ਰ 'ਚ ਕਰੰਟ ਆ ਗਿਆ,
ਤੇ ਸਭ
ਹਾਂ
ਇਹ ਕਹਿੰਦਾ ਗੀਜ਼ਰ 'ਚ ਕਰੰਟ ਨਹੀਂ ਆ ਜਾਂਦਾ, ਪਾਣੀ 'ਚ ਕਰੰਟ ਆ ਜਾਂਦਾ, ਉਹ ਕਰੰਟ ਆਪਾਂ ਲੱਗੂਗਾ ਨਹੀਂ, ਉਹ ਇਹਨਾਂ ਨੇ ਸਾਂਭ ਲੈਣਾ।
ਹੂੰ
ਹਾਂ
ਜਿਹੜੇ ਆਪਣੇ ਉੱਪਰ ਸੋਲਰ ਪੈਨਲ ਲੱਗਣੇ ਆ,
ਹੂੰ
ਹਾਂ ਹਾਂ ਉਹਨੂੰ ਵੀ ਹੁੰਦਾ ਜੀ।
ਉਹਨਾਂ ਦਾ ਵੀ ਅਰਥਿੰਗ ਹੁਣ ਦੱਬਣਾ। ਹਾਂ
ਆਹੀ ਅਰਥ ਉਹਨੂੰ।
ਹੂੰ
ਹੂੰ ਤਾਂ ਹੀ ਛੇ ਦੱਬੇ ਆ, ਨਹੀਂ ਤਾਂ ਆਪਣੇ ਸੋਲਰ ਨਾ ਲਾਉਣੇ ਹੁੰਦੇ ਤਿੰਨ ਨਾਲ ਸਰ ਜਾਣਾ ਦਾ।
ਇਹਦਾ ਤਾਂ ਤਿੰਨ ਹੀ ਸਰ ਜਾਂਦਾ।
ਹਾਂ ਬਹੁਤ ਵਧੀਆ, ਹਰੇਕ ਨੂੰ ਲਾਉਣੇ ਪੈਣੇ ਆ ਤਾਂ।
ਹੂੰ
ਹੁਣ ਘਰ 'ਚ ਕੋਈ ਚੱਕਰ ਨਹੀਂ ਕਹਣਾ ਬਿਜਲੀ ਤਾਰ ਤੂਰ ਇੱਧਰ ਉੱਧਰ ਹੋ ਗਈ ਹੋਵੇ।
ਆਹੋ, ਕਿਵੇਂ ਭੈਣ ਟੀ ਵੀ ਸੜ ਜਾਂਦੇ ਐਲਸੀਡੀਆਂ।
ਹਾਂ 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 ਹਾਂ
ਬਹੁਤ ਕੁਛ ਨੁਕਸਾਨ ਹੁੰਦਾ ਜੀ।
ਹੂੰ ਓਵਰ ਬਿਜਲੀ ਆਂਦੀ, ਉਹ ਵੀ ਇਹ ਕੰਟਰੋਲ ਕਰ ਲੈਂਦੇ ਹੈ।
ਹਾਂ, ਇਹ ਵੀ ਕੰਟਰੋਲ ਕਰ ਲੈਂਦੇ ਆ।
ਹਾਂ, ਜ਼ਿਆਦਾ ਆ ਜਾਵੇ, ਜੇ ਘੱਟ ਆ ਜਾਵੇ ਤਾਂ ਵੀ ਇਹਨਾਂ ਨੇ ਪੂਰੀ ਕਰ ਦੇਣੀ।
ਹੂੰ। ਲਓ।
ਪਾਣੀ ਦਾ ਦੇਖਿਆ ਲੈਵਲ
ਪਾਣੀ ਦਾ ਲਾ ਦੋ ਉਹਦੇ ਬਾਅਦ ਟਿਪ ਟੱਪ ਬੰਦ ਹੋ ਗਈ। ਤੇ ਅੱਜ ਬਈ ਅਸੀਂ ਇਹ ਵੀ ਭਰਤਾ ਲੈਟਰਿੰਗ ਵਾਲਾ ਟੋਆ ਪਾਣੀ ਨਾਲ।
ਹੁੰਦੀ ਆ,
ਟਿੱਪ ਟੱਪ ਗਿਰਦਾ ਨਾ ਹਲੇ ਵੀ, ਇਹ ਤਾਂ ਗਿਰੀ
ਲਾ ਦੀ ਉਹਨੇ ਕਾ।
ਤੇ ਐ ਚ ਤਾਂ ਨਹੀਂ ਫਸਿਆ ਵਾ ਪਾਣੀ।
ਆਇਆ ਫਿਰ।
ਲਾ ਦੇ ਥੋੜਾ ਨੀਵਾਂ ਕਰਕੇ, ਆਹ ਲਫਾਫਾ ਕੱਢ ਦੇ ਜਿਹੜੇ ਵਿੱਚ ਕਰਿਆ ਮਾੜਾ ਜਿਹਾ। ਉਹ ਨਿਸ਼ਾਨੀ ਲਾਤੀ।
ਠੀਕ ਆ, ਬਾਕੀ ਕੱਢਤੇ ਦੇ
ਕਾਹਦੇ ਕੱਢਤਾ ਵਾ ਸ਼ਾਇਦ, ਮੈਂ ਢੱਕ ਦੇਣਾ ਇਹ ਵੀ ਯਾਰ ਹੁਣ।
ਕਾਗਜ਼। ਚੱਲ ਫੜ ਲਿਆਉਂਦੇ ਆ ਮੇਨ ਹੋ
ਨਾ ਆਇਆ ਨਹੀਂ ਢੱਕਣਾ ਉਹਦੇ ਕੋਲ।
ਕਰਿਆ ਦਾ ਫੋਨ।
ਰਾਜੂ ਲਿਆ ਸਮਾਨ ਲਿਆ ਰਾਜੂ ਆ ਪੈਪਾ ਉਪਾਂ ਜੀ ਹੈ ਨਹੀਂ ਤੇ ਕੋਈ ਨਹੀਂ, ਰੋਪੜ ਤੇ ਲਿਆਉਂਦੇ ਆ ਇਹਦਾ, ਬਾਹੀ ਲਾ ਕੇ ਢੱਕ ਦੋ।
ਹੋਰ ਵੀ ਬੱਲੇ
ਆ ਪੈਪਾਂ ਤੋਂ ਵਿੱਚ ਪਤਾ ਲੱਗ ਜਾਂਦਾ।
ਸੇਫਟੀ ਹੈ।
ਹੂੰ ਪੀਲਾ ਨਿਸ਼ਾਨ ਖਤਰੇ ਦਾ, ਲਾਲ ਨਿਸ਼ਾਨ ਹੁੰਦਾ ਖਤਰੇ ਦਾ। ਫੋਨ ਦੀ ਜ਼ਿੰਮੇਵਾਰੀ ਨਹੀਂ, ਬੰਦੇ ਦੀ ਜ਼ਿੰਮੇਵਾਰੀ ਹੈਗੀ ਆ। ਥੈਲਾ ਦਾ ਕਾਨੂੰਨ ਹੋਣਾ। ਅੱਛਾ, ਇੱਟ ਦਾ ਠੇਕਾ ਮਾਰਿਆ ਦਾ ਵੀ ਕਿਸੇ ਬੰਦੇ ਨੇ ਗੰਗਿਆਂ ਨਾਲ ਮੰਨਿਆ ਨਹੀਂ ਹੈ। ਇਹ ਦੋ ਰੁਪਏ ਕਹਿੰਦਾ ਤਾ,
ਦੋ ਰੁਪਏ ਭਾਲਦਾ ਵਾ।
ਕਹਿੰਦਾ ਦੋ ਰੁਪਏ ਇੱਟ ਉੱਪਰ ਚੜਾ ਦੂੰਗਾ ਸਾਈਕਲ।
ਇਹ ਵੀ ਕੰਮ ਚੜਾਉਣੀ ਵੀ ਉੱਥੇ ਤੱਕ ਚੜਾਉਣੀ ਵੀ।
ਹਾਂ, ਮੈਂ ਕਿਹਾ ਅਸੀਂ ਫਿਰ ਇੱਕ ਦਿਹਾੜੀ ਲਾ ਕੇ ਚੜ ਜਾਣੀ ਇੰਨੀ ਤਾਂ ਸਾਡੀ।
ਹੂੰ, ਉੱਥੇ ਸਾਨੂੰ ਦੁਖਣਾ ਨਹੀਂ ਹੈਗਾ।
ਹਾਂ, ਜੇ ਉਹ ਸ਼ਾਂਤੀ ਨਹੀਂ ਛੱਡਤੀ ਉਹਨੇ ਚੜਾ ਦੇਣੀ ਸ਼ਾਮ ਤੱਕ।
ਚੜਾ ਦੇਣੀ ਆ ਤਾਂ
ਰਹਿ ਗਿਆ ਵਾ ਥੋੜਾ ਜਿਹਾ ਲੱਗਦਾ ਕਿ ਪਿੱਛੇ ਦੂਰ ਦਾ ਪਤਾ ਲੱਗੂਗਾ।
ਕੀ ਲੱਗਦਾ ਹੁਣ।
ਮੁਰਲੀ ਹੋ ਜਾਣੀ ਅੱਜ ਕੰਧ, ਫਰੰਟ ਵਾਲੀ ਹੋ ਜਾਣੀ ਹੈ ਨਾ।
ਹਾਂ ਹਾਂ,
ਦੇਖੀਏ ਦੂਰ ਤੱਕ ਇਹੀ ਲੱਗਦੀ। ਹਲੇ ਉਹ ਟਰਾਲਾ ਖੜਾ, ਉਹ ਤਾਰਨਾ ਹਲੇ ਆੜੀ
ਮੈਂ ਹੋਰ ਨੂੰ ਓਏ ਹੋਰ ਨੂੰ ਉੱਪਰ ਹੋ ਜਾਂਦਾ ਨਾ, ਵਧੀਆ ਲੱਗਣਾ ਦਾ ਉੱਪਰ।
ਹੈ।
ਆ ਖਾਨਾ ਚੌਰਸ
ਕਿਹੜਾ?
ਆ ਹੇਠਲਾ
ਨਹੀਂ ਨਹੀਂ, ਇੰਨਾ ਬਹੁਤ ਹੈ।
ਬਹੁਤ ਆ, ਦੇਖ ਲੈ।
ਡਰਿਲ ਹੈ ਨਾ, ਉਹ ਹੈਗੀ ਕਟਰ ਵੜਦੇ ਹੋਰ।
ਨਾ ਆਹੀ ਕੰਮ ਨਹੀਂ ਕਰਦਾ ਇਹ।
ਹਮ ਰਾਜੂ ਸ਼ਾਂਤੀ ਕਾ ਹੈ?
ਰਾਜੂ ਇੰਨੀ ਕੰਮ ਥੋੜਾ।
ਉਹ ਵੀ ਤਾਰਨਾ।
ਆਉਂਦਾ ਟਾਈਮ ਆ ਗਿਆ, ਉਹ ਵੀ ਆਜੂ ਨੇੜੇ ਇਹਨੂੰ।
ਹੂੰ ਉਹ ਕਿਹੜੇ ਅੰਦਰ ਜਾਣਾ, ਉਰੀ ਤਾਰਨਾ।
ਅਰੇ
ਪਰ ਹਲੇ ਬਜਰੀ ਤਾਰਨੀ ਸੌਖੀ ਹੈ, ਉਹ ਗਿੱਲਾ ਥ੍ਰੈਸ਼ਰ ਵਾਲਾ ਤਾਰਨਾ ਔਖਾ। ਚੱਲ ਮਿਸਤਰੀ ਯਕੀਨ ਹੁੰਦਾ ਸਾਰਾ ਕਰਤਾ ਆਇਆ ਪਿਆ।
ਹੁਣ ਮੈਂ ਇਸ ਨੂੰ ਕਾਹਦੇ ਨਹੀਂ ਹੋਣਾ।
ਹੂੰ
ਹਾਂ ਹੁਣ ਫੜ ਲਾ ਫੋਨ।
ਲੈ ਬਈ, ਲੋ ਬਈ, ਉੱਪਰ ਚੜ ਗਿਆ ਹੁਣ ਮੈਂ ਤੇ ਉਰੇ ਆ ਕੇ ਲੈਂਟਰ ਖਤਮ ਹੁੰਦਾ
ਆ ਵੱਟ ਕੇ ਪਰਾਂ ਕਰ ਰਾਜੂ।
ਇਹ। ਪਰ ਲੈਂਟਰ ਸਾਡਾ ਹੁਣ
ਹਾਂ ਹਾਂ,
ਤੇ ਆਪਣਾ ਕਿੰਨੇ ਫੁੱਟ ਚ? ਅੱਠ ਦਸ ਫੁੱਟ ਚੱਕ ਹੋ ਗਿਆ ਨਾ, ਦਸ ਤੇ ਘੱਟ ਥੋੜਾ ਜਿਹਾ। ਤੇ ਅਰਥਿੰਗ ਵਾਲਿਆਂ ਦਾ ਵੀ ਕੰਮ ਨਿਬੜ ਗਿਆ ਤੇ ਕੈਮੀਕਲ ਪਾਉਣ ਲੱਗ ਗਏ ਥੱਲੇ ਹੁਣ ਸੀਮਿੰਟ ਜੇ ਵਰਗਾ। ਤੇ ਲੋ ਬਾਈ, ਉੱਪਰਲਾ ਕੰਮ ਨਿਬੜ ਗਿਆ, ਥੋੜਾ ਜਿਹਾ ਰਹਿ ਗਿਆ ਤੇ ਬਿਜਲੀ ਵਾਲਾ ਦਾ ਵੀ ਕੰਮ ਨਿਬੜ ਗਿਆ।
ਕਿੱਥੇ ਪਹਿਲਾਂ ਬਾਹਰ ਲਾਉਣੇ ਆ, ਹੇਠਾਂ ਬਾਹਰ ਲੱਗਣੇ ਆ। ਨਹੀਂ, ਬਿਜਲੀ ਦੇ ਬਾਹਰ ਪੈਪ ਨਿਕਲਣੇ ਆ।
ਉਹ ਤਾਂ ਬਾਅਦ ਚੋਂ ਨਿਕਲਣੇ ਹਲੇ, ਕੱਲ੍ਹ ਨੂੰ ਕੱਢੂੰਗਾ ਉਹ।
ਹਾਂ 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 ਹਾਂ, ਇੱਥੇ ਵੀ ਨਿਕਲਣੇ ਆ ਬਾਹਰ।
ਤੇ ਹੁਣ ਟਰਾਲੀ ਕਰਨੀ ਵੀ ਟਰਾਲੀ ਖਾਲੀ।
ਟਰੈਲੀ ਪਰ ਆ ਗਏ।
ਹਾਂ, ਰੇਤਾ ਤਾਰਨ ਲੱਗੇ। ਕੋਟ ਮੰਮੀ ਉੱਧਰ ਪਿਆ ਮੇਰਾ ਘਰਾਂ ਪਿਆ, ਕਿਹੜੇ ਰੰਗ ਦਾ?
ਦਰਵਾਜ਼ੇ ਹੇਠਾਂ ਹੀ ਦੱਬਣੇ ਆ।
ਲੋ ਬਾਈ, ਮਾਸੜ ਨੇ ਲਿਆਂਦਾ ਟਰਾਲਾ। ਲਓ ਵੀ ਟੀਮ ਖੜ ਗਈ ਸਾਡੀ, ਤਿਆਰ ਹੋ ਗਏ ਟਰਾਲੀ ਤਾਰਨੇ ਨੂੰ।
ਜਮੀ ਇੱਧਰ ਰੱਖਿਆ ਹੁਣ, ਪਿੱਛੇ ਨੂੰ ਕਰ ਦੇਗਾ ਬਹੁਤ ਨਾ ਪਾ ਪੱਲੀਆਂ। ਬਸ ਬਸ ਠੀਕ ਹੈ ਜੀ। ਤੇ ਲੋ ਬਈ, ਅਗਲੇ ਦਿਨ ਦੀ ਸਵੇਰ। ਕੱਲ ਰੇਤਾ ਤਾਰਤਾ ਸੀਗਾ, ਢੇਰੀ ਲਾਤੀ ਉੱਪਰ, ਤੇ ਅੱਜ ਬਾਥਰੂਮਾਂ ਦੀ ਟਾਈਲਾਂ ਨਿਬੜ ਗਈਆਂ ਤੇ ਆਪਣੀਆਂ ਹਾਲ 'ਚ ਟਾਇਲ ਸ਼ੁਰੂ ਹੋਣ ਲੱਗੀ ਅੱਜ। ਉਹ ਮੰਗਟੀ ਦੇਖ ਲਓ, ਉੱਥੇ ਤੱਕ ਹੀ ਖਤਮ ਹੈ ਬਸ। ਇੱਟਾਂ ਵੀ ਆਪਣੇ ਕਿੰਨੇ, ਤਿੰਨ ਬੰਡਲ ਰਹਿ ਗਏ, ਤਿੰਨ ਬੰਡਲ। ਹਾਂ ਵੀ ਇਕੱਠੇ ਹੀ ਘਾਣਾ ਤਿਆਰ ਹੋਣ ਲੱਗਾ ਤਿੰਨ ਬੋਰੀਆਂ ਦਾ। ਤਿੰਨ ਬੋਰੀਆਂ
ਹਾਂ।
ਢੇਰ ਲਾ ਦੇਣਾ ਢੇਰ ਹੈ। ਤੇ ਲੋ ਬਈ, ਅੱਜ ਦਾ ਮੌਸਮ ਬਹੁਤ ਵਧੀਆ ਤੋਂ ਅੱਜ ਹਵਾ ਨਹੀਂ ਚੱਲਦੀ, ਥੋੜੀ ਬਹੁਤੀ ਚੱਲਦੀ ਪਰ ਜ਼ਿਆਦਾ ਨਹੀਂ ਹੈ। ਤੇ ਆਪਣੀ ਉੱਪਰਲੀ ਮੰਗਟੀ ਵੀ ਕੰਪਲੀਟ ਹੋ ਗਈ, ਇੱਕ ਇੱਕ ਦੋ ਦੋ ਦੇ ਰਹਿ ਗਏ ਬਸ, ਉਹ ਵੀ ਜਾ ਕੇ ਦਿਖਾਉਂਦਾ ਤੁਹਾਨੂੰ ਮੈਂ। ਲੋ ਬਈ, ਐਨ ਲੱਗ ਗਈ ਸਿਰੇ। ਤੇ ਕਹਿਣਾ ਉਹ ਬਈ ਵੀ ਸਾਹਮਣੇ ਉਨਾ ਕਿ ਲੈਂਟਰ ਉਨੀ ਕੀ ਜਗ੍ਹਾ ਉਨੀ ਹੀ ਆਪਣੇ ਇੱਧਰ ਇੱਕ ਨਹੀਂ ਇਹਦੇ ਪਰ ਲੈਂਟਰ ਪੈ ਜਾਣਾ। ਸ਼ਾਂਤੀ ਦਾ ਘਰ ਵਾਲਾ ਆ ਗਿਆ ਰਾਜੂ। ਇਹ ਆਉਂਦਾ, ਇਹ ਆਉਂਦਾ, ਇਹ ਹਾਂ ਕੌਣ ਖੜਾ ਦੇਖੀ ਵੱਜੀ ਨਾ ਕਿਤੇ।
ਉਹ ਨਹੀਂ ਭੇਲੇ, ਉਹ ਪਾਣੀ ਟੰਕੀ ਕੇ ਲੈ ਭੇਲੇ ਡਿਜ਼ਾਈਨ ਬਣ
ਤੇ ਲੋ ਬਈ, ਦੇਖਦੇ ਦੇਖਦੇ ਹੋ ਗਈ ਸ਼ਾਮ। ਸਾਡਾ ਇੱਕ ਬੰਦਾ ਵਿੱਚ ਤੇ ਢਿੱਲਾ ਹੋ ਗਿਆ ਤਾਂ ਉਹ ਟੈਲ ਵਾਲਿਆਂ ਨੇ ਬੰਦਾ ਲੈ ਕੇ ਆਇਆ ਤਾਂ ਉਹਨੂੰ ਦੌਰਾ ਪੈ ਗਿਆ ਤਾਂ ਉਹਨੂੰ ਫਿਰ ਰੋਪੜ ਛੱਡ ਕੇ ਐਮਰਜੈਂਸੀ। ਅੱਜ ਉੱਪਰ ਤੇ ਥੱਲੇ ਉਤਰ ਜਾਉ,
ਉੱਤਰ ਗਏ ਬਸ।
ਉਤਰ ਗਏ। ਉਹ ਥੱਲੇ ਇੱਕ ਕਮਰਾ ਕੱਢ ਜਿਓ ਲਪਾਈ ਦਾ।
ਪਾਲਟੀ ਪਾਲਟੀ ਕਰ ਲਾ ਅੱਜ, ਉੱਪਰਲਾ ਕੰਮ ਤੇਰਾ
ਲੈ ਉੱਪਰ ਕੰਮ ਡਨ ਕਰੋ ਨਾ, ਲਪਾਈ ਲਪੂਈ ਕਰਕੇ ਉਹ ਲਾ ਕੇ ਲੈਂਟਰ ਪਾ ਕੇ।
ਉਹ ਤਾਂ ਫਿਰ ਹੋਣੀ ਓ ਆ ਪਾਲਟੀ।
ਹੂੰ
ਉਹ ਹੁਣ ਉੱਪਰ ਦੇ ਉਤਰਨੇ ਦੀ ਕਹਿੰਦਾ ਮੈਂ ਤੈਨੂੰ।
ਨਾ ਉਤਰੋ, ਬੈਠੇ ਰਹੋ ਕੱਲ ਤੱਕ।
ਮੈਂ ਕਿਹਾ ਠੀਕ ਨੀ? ਮੈਂ ਉੱਪਰ ਉਤਨੇ ਦੀ ਉਹ ਪਾਰਟੀ ਕਰਦੇ ਉੱਪਰਲਾ ਫੈਨ ਹੋ ਗਿਆ ਤੇ।
ਮੈਂ ਤਾਰਨ ਜਮਾ ਪੌੜੀ ਚੱਕ ਲੈਣੀ ਹੁਣ ਉਤਰ ਕੇ, ਉਤਰ ਕੇ ਪੌੜੀ ਚੱਕ ਲੈਣੀ ਹੁਣ ਮੈਂ।
ਹੂੰ
ਤੇ ਹੁਣ ਰੇਤਾ ਚੜਾਉਣ ਲੱਗ ਗਏ ਕੱਲ ਦੀ ਲਪਾਈ ਵਾਸਤੇ। ਤੇ ਹੁਣ ਲੇਬਰ ਵੀ ਘਟਾ ਦੇਣੀ, ਪੰਜ ਬੰਦੇ ਦਾ ਤਿੰਨ ਰੱਖਣੇ ਹੁਣ।
ਆ ਜਾਓ ਉੱਥੋਂ ਗਿਆਰਾਂ ਵਜੇ ਕਰ ਦੇਣਾ। ਮੈਂ ਪੂਰਾ ਵੱਲ ਕਰਦੇ ਐਨ ਰੇਤਾ ਰੇਤਾ ਬਾਦੀ ਟਰਾਲੀ ਚੜਾ ਕੇ ਜਾ ਸਕਦੇ ਤੁਸੀਂ, ਅੱਧਾ ਰੇਤਾ ਚੱਕ ਕੇ ਜਾ ਸਕਦੇ ਆ। ਆ ਜਾਣਾ ਰਾਜੀ
ਹੈਂ, ਰਾਜੂ ਕਿੱਥੇ ਗਿਆ?
ਥੱਲੇ ਤਲੇ ਭਰਦਾ ਉਹ।
ਅੱਛਾ, ਭਰਨ ਲੱਗਿਆ ਉਹ।
ਠੀਕ ਆ ਯਾਰ, ਤਾਲੇ ਭਰ ਕੇ ਨਾ ਨਾਲ ਚੱਕ ਕੇ ਲੈ ਕੇ ਆ ਗਿਆ ਕੈਮਰਾ ਮੈਂ।
ਹੂੰ, ਥੱਕ ਗਿਆ ਵੀ ਅੱਜ। ਉਹ ਤਾਂ ਹੈ ਨਹੀਂ, ਉਹ ਹੈ ਨਹੀਂ ਥੱਲੇ ਉਹ ਤਾਂ। ਰਾਜੂ ਹੈ ਨਹੀਂ ਥੱਲੇ, ਹੈ ਨਹੀਂ ਉਹ ਤਾਂ।
ਹੈਂ ਮਾਂ ਉਹਨੂੰ ਉਹਦੀ ਘਰ ਵਾਲੀ ਨੂੰ ਪੁੱਛ ਕੇ ਕਿੱਥੇ ਭੇਜਿਆ ਲੀਡਰ ਕਿੱਥੇ ਆ?
ਰਾਜੂ ਕਹਾਂ ਹੈ? ਰਾਜੂ ਰਾਜੂ
ਰਾਜੂ ਕਹਾਂ ਹੈ? ਹਾਂ, ਦਿਹਾੜੀ ਨਹੀਂ ਲੇਗਾ। ਹਾਂ,
ਉਤਰ ਜਾ ਹੁਣ ਥੱਲੇ।
ਅਸੀਂ ਆਏ ਨਹੀਂ ਬਾਹਰ ਦੀ ਜਾਨਾ ਉੱਤਰ ਜਾਣਾ ਮੈਨੂੰ ਇੱਕ ਤਰ੍ਹਾਂ ਦਾ ਲੱਗਦਾ ਵਾ ਤੇ ਚੱਲ ਪਹਿਲਾਂ ਹੁਣ ਲਵਾ
ਲਾ ਦੇ ਇੱਕ ਦਿਨ ਕੇ ਤਾਕੇ ਕੰਡੀ ਮਾਰ ਪਲਾਸਟਰ।
ਮਰੀਜ਼ ਸਾਡਾ ਇੱਧਰ ਪਹੁੰਚ ਗਿਆ ਨਾ।
ਅੱਛਾ, ਮੈਂ ਪਰ ਵੀ ਉਦਾਂ ਹੀ ਲੈਂਟਰ ਪੈਣਾ, ਸ਼ਟਰਿੰਗ ਵਾਲਿਆਂ ਦੀ ਵੇਟ ਹੋ ਰਹੀ ਹੈ ਹੁਣ।
ਕਰ ਗਿਆ ਕਰ ਹਾਂ, ਇਹਦੀ ਇੱਟ ਘਟੀ ਆ।
ਹੈਂ, ਵੱਧ ਗਈ, ਇੱਕ ਬੰਡਲ ਬਚ ਗਿਆ।
ਹਾਂ, ਇੱਕ ਕਿੱਥੇ ਬਚੇ ਆ? ਜ਼ਿਆਦਾ ਗਿਆ ਉਹ ਵੀ ਉਹ ਵੀ ਲੱਗ ਜਾਣਾ।
ਹੈ ਲੱਗ ਜਾਣਾ ਹੈ ਨਾ।
ਇਹ ਬਾਥਰੂਮ ਤੇ ਲੱਗਣਾ।
ਬਾਥਰੂਮ ਤਾਂ ਕੁਛ ਨਹੀਂ, ਸਿੰਪਲ ਇਦਾਂ ਹੀ ਰੱਖਣਾ।
ਨਾ ਨਾ ਨਾ, ਵਧੀਆ ਨੀ ਲੱਗਣਾ ਹੈਗਾ ਬਈ।
ਹੂੰ।
ਚਾਰ ਦਿਨ ਲਾ ਕੇ ਵਧੀਆ ਬਣਾਵਾਂਗੇ ਤੇ ਇਹਨੂੰ ਭੋਡਾ ਜਿਹਾ ਚੰਗਾ ਲੱਗਦਾ।
ਚੜ ਜਾ ਹੁਣ ਉੱਥੇ, ਹੁਣ ਘੰਟਾ ਵਿਆੜੀ ਹੋਣਾ।
ਹਾਂ, ਨਹੀਂ ਨਹੀਂ, ਤੂੰ ਪੀਜੇ ਵਾਲੇ ਨੂੰ ਫੋਨ ਕਰ, ਪੀਜੇ ਵਾਲੇ ਨੂੰ
ਕਿਹਨੂੰ ਕਰ ਦਿੰਦਾ ਫੋਨ? ਚੱਲ
ਕਰ ਦੇ ਉਹਨੂੰ।
ਕਰ ਦਿੰਦਾ, ਦੱਸ
ਹੈਂ,
ਕਰ ਦੂੰਗਾ ਮੈਂ ਤਾਂ। ਉਹ ਫਿਰਦਾ ਰਾਜੂ।
ਉਹ ਘਰ ਨੂੰ ਨਹੀਂ ਭੇਜਿਆ ਤੈਨੂੰ। ਇਹ ਕਿਆ ਕਿਤੇ ਛੁੱਟੀ ਹੋ ਗਈ ਕਿਤੇ।
ਘੁੰਮਣ ਲੱਗ ਗਿਆ ਵਾ। ਤੇ ਲੋ ਵੀ ਅੱਜ ਉੱਪਰ ਵਾਲਾ ਕੰਮ ਨਿਬੜ ਗਿਆ ਸਾਰੀ। ਹੁਣ ਇਹ ਤਾਂ ਲੈਂਟਰ ਪਾਉਂਗਾ ਤੇ ਫੇਰ ਦੇਖਾਂਗੇ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ। ਇੱਕ ਵਾਰ ਤੁਹਾਨੂੰ ਟਾਈਲਾਂ ਦਿਖਾ ਲਵਾਂ ਥੱਲੇ, ਅੱਜ ਇੱਕ ਕਮਰੇ 'ਚ ਪੂਰੀਆਂ ਟਾਈਲਾਂ ਲੱਗ ਗਈਆਂ, ਉਹ ਦਿਖਾਊਂਗਾ ਤੁਹਾਨੂੰ, ਫੇਰ ਆਪਾਂ ਵੀਡੀਓ ਕਰ ਦੇਣੀ ਬੰਦ। ਤੇ ਲੋ ਬਈ ਲੱਗ ਗਈ ਆ ਕਮਰੇ ਟਾਇਲ, ਤੇ ਕੱਲ੍ਹ ਨੂੰ ਹੋਊਗੀ ਸਫਾਈ ਇਹਦੀ। ਤੇ ਆਹ ਜਗ੍ਹਾ ਅਸੀਂ ਉੱਚੀ ਚੱਕਣੀ ਹੈ ਕਿਉਂਕਿ ਇਹ 'ਚ ਆਪਣੇ ਬਣਨੇ ਕਪਬੋਰਡ, ਉਹ ਉੱਚੀ ਚੱਕ ਕੇ ਬਣੂਗੀ। ਤੇ ਬਾਕੀ ਤਾਂ ਓਕੇ ਰਿਪੋਰਟ ਹੈ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਆਵਾਜ਼ ਵੀ ਗੁੰਜਣ ਲੱਗ ਗਈ ਬਾਈ, ਕੱਲ੍ਹ ਨੂੰ ਜ਼ਿਆਦਾ ਗੁੰਜੂਗੀ ਜੇ ਸਫਾਈ ਜੀ ਹੋ ਜੂਗੀ ਉਰੇ। ਹੈਲੋ, ਚਲੋ ਓਕੇ ਜੀ, ਬਾਏ ਬਾਏ।